ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ math ਦੀ ਕਲਾਸ ਵਿੱਚ। ਅੱਜ ਦੀ ਕਲਾਸ 'ਚ ਆਪਾਂ ਗੱਲ ਕਰਾਂਗੇ ਭਿੰਨਾਂ ਦੀ ਗੁਣਾ ਅਤੇ ਭਾਗ ਦੇ ਬਾਰੇ ਵਿੱਚ। ਇਸ ਤੋਂ ਪਹਿਲਾਂ ਆਪਾਂ ਭਿੰਨਾਂ ਦੀ ਜੋੜ ਅਤੇ ਘਟਾਓ ਬਾਰੇ ਆਪਾਂ ਦੋ ਵੀਡੀਓ ਬਣਾ ਚੁੱਕੇ ਹਾਂ। ਜੇਕਰ ਉਹ ਨਹੀਂ ਵੇਖੀਆਂ ਤਾਂ ਉਹਨਾਂ ਨੂੰ ਵੀ ਜ਼ਰੂਰ ਵੇਖੋ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ। ਅੱਜ ਦੀ ਕਲਾਸ ਦੇ ਵਿੱਚ ਆਪਾਂ ਵੇਖਦੇ ਹਾਂ ਭਿੰਨਾਂ ਦੀ ਗੁਣਾ ਕਿਵੇਂ ਕੀਤੀ ਜਾਂਦੀ ਹੈ ਤੇ ਭਾਗ ਕਿਵੇਂ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਰੂਲ ਵੇਖਣੇ ਆ, ਗੁਣਾ ਤੇ ਭਾਗ ਦੇ ਰੂਲ ਕੀ ਨੇ। ਤਾਂ ਸਭ ਤੋਂ ਪਹਿਲਾਂ ਜੇਕਰ ਦੋਨੋਂ ਰਕਮਾਂ ਜਾਂ ਦੋਨੋਂ ਭਿੰਨਾਂ ਜਿਹੜੀਆਂ ਨੇ ਉਹ ਪਲੱਸ ਦੀਆਂ ਹੋਣ ਤਾਂ ਉਹਨਾਂ ਨੂੰ ਗੁਣਾ ਕਰਨਾ ਹੋਵੇ ਤਾਂ ਸਾਡੇ ਕੋਲ ਆਨਸਰ ਵੀ ਪਲੱਸ ਵਿੱਚ ਹੀ ਆਵੇਗਾ। ਜੇਕਰ ਦੋਨੋਂ ਭਿੰਨਾਂ ਜਿਹੜੀਆਂ ਨੇ, ਦੋਨੋਂ ਦੋਨੋਂ ਰਕਮਾਂ ਮਾਈਨਸ ਦੀਆਂ ਹੋਣ ਤੇ ਉਹਨਾਂ ਨੂੰ ਗੁਣਾ ਕੀਤਾ ਜਾਵੇ ਤਾਂ ਫਿਰ ਵੀ ਜਿਹੜਾ ਆਨਸਰ ਸਾਡਾ ਉਹ ਪਲੱਸ ਵਿੱਚ ਆਉਂਦਾ ਹੈ। ਜੇਕਰ ਇੱਕ ਰਕਮ ਪਲੱਸ ਦੀ ਹੋਵੇ, ਦੂਸਰੀ ਰਕਮ ਮਾਈਨਸ ਦੀ ਹੋਵੇ, ਇੱਕ ਭਿੰਨ ਪਲੱਸ ਦੀ ਹੋਵੇ ਤੇ ਦੂਜੀ ਭਿੰਨ ਮਾਈਨਸ ਦੀ ਹੋਵੇ ਤਾਂ ਉਸ ਦੇ ਵਿੱਚ ਜਿਹੜਾ ਆਨਸਰ ਹੈ ਸਾਡੇ ਕੋਲ ਉਹ ਮਾਈਨਸ ਵਿੱਚ ਆਵੇਗਾ। ਤੇ ਜੇਕਰ ਇੱਕ ਜਿਹੜੀ ਭਿੰਨ ਹੈ ਉਹ ਮਾਈਨਸ ਦੀ ਹੈ ਤੇ ਦੂਸਰੀ ਪਲੱਸ ਦੀ ਹੈ ਤਾਂ ਫਿਰ ਵੀ ਜਿਹੜਾ ਸਾਡਾ ਆਨਸਰ ਜਿਹੜਾ ਪਲੱਸ ਵਿੱਚ ਆਵੇਗਾ। ਜੇਕਰ ਦੋਨੋਂ ਭਿੰਨਾਂ ਪਲੱਸ ਦੀਆਂ ਨੇ ਤਾਂ ਸਾਡੇ ਕੋਲ ਆਨਸਰ ਪਲੱਸ ਵਿੱਚ ਆਵੇਗਾ। ਜੇਕਰ ਦੋਨੋਂ ਭਿੰਨਾਂ ਮਾਈਨਸ ਦੀਆਂ ਨੇ ਤਾਂ ਫਿਰ ਵੀ ਸਾਡਾ ਆਨਸਰ ਜਿਹੜਾ ਪਲੱਸ ਵਿੱਚ ਆਵੇਗਾ। ਤਾਂ ਜੇਕਰ ਇੱਕ ਰਕਮ ਪਲੱਸ ਦੀ ਹੈ ਤਾਂ ਇੱਕ ਮਾਈਨਸ ਦੀ ਹੈ, ਜਦੋਂ ਉਹਨਾਂ ਨੂੰ ਗੁਣਾ ਕੀਤਾ ਜਾਂਦਾ ਹੈ ਤਾਂ ਉਦੋਂ ਸਾਡਾ ਆਨਸਰ ਜਿਹੜਾ ਹੈ ਮਾਈਨਸ ਵਿੱਚ ਆਉਂਦਾ ਹੈ। ਗੁਣਾ ਕੀਤਾ ਜਾਂਦਾ ਜਾਂ ਭਾਗ ਕੀਤਾ ਜਾਂਦਾ ਹੈ, ਸੇਮ ਰੂਲ ਰਹਿੰਦਾ ਹੈ, ਗੁਣਾ ਵਿੱਚ ਵੀ ਅਤੇ ਭਾਗ ਵਿੱਚ ਵੀ ਇਹ ਰੂਲ ਜਿਹੜਾ ਦੋਨਾਂ ਵਾਸਤੇ ਲਾਗੂ ਹੁੰਦਾ ਹੈ। ਤਾਂ ਆਪਾਂ ਕਰਦੇ ਹਾਂ ਅੱਜ ਆਪਾਂ ਸਭ ਤੋਂ ਪਹਿਲਾ ਸਵਾਲ ਗੁਣਾ ਕਰਦੇ ਹਾਂ। ਗੁਣਾ ਗੁਣਾ ਕਿਵੇਂ ਕਰਨੀ ਹੈ ਭਿੰਨਾਂ ਦੀ ਗੁਣਾ। ਤਾਂ ਸਭ ਤੋਂ ਪਹਿਲਾਂ ਆਪਾਂ ਕੋਈ ਵੀ ਰਕਮ ਲੈ ਲੈਂਦੇ ਹਾਂ, ਜਿਵੇਂ ਪੰਜ ਬਟਾ ਸੱਤ ਇਹ ਸਾਡੀ ਭਿੰਨ ਹੈ ਅਤੇ ਦੂਸਰੀ ਭਿੰਨ ਜਿਹੜੀ ਸਾਡੇ ਕੋਲ ਤਿੰਨ ਬਟਾ ਚਾਰ। ਇਹਨਾਂ ਨੂੰ ਗੁਣਾ ਕਰਨਾ ਹੈ ਤਾਂ ਗੁਣਾ ਕਿਵੇਂ ਕਰਨਾ ਹੁੰਦਾ ਹੈ? ਉੱਪਰ ਵਾਲੀਆਂ ਰਕਮਾਂ ਨੂੰ ਉੱਪਰ ਗੁਣਾ ਕਰ ਦੇਈਦਾ ਅਤੇ ਥੱਲੇ ਵਾਲੀ ਬਟੇ ਵਾਲੀਆਂ ਰਕਮਾਂ ਨੂੰ ਬਟੇ ਵਿੱਚ ਗੁਣਾ ਕਰ ਦੇਈਦਾ। ਬਹੁਤ ਸੌਖਾ ਹੁੰਦਾ ਹੈ ਭਿੰਨਾਂ ਦੇ ਗੁਣਾ ਕਰਨੀ। ਉੱਪਰ ਸਾਡੇ ਕੋਲ ਪੰਜ ਤੀਏ ਪੰਦਰਾਂ ਅਤੇ ਥੱਲੇ ਆ ਗਿਆ ਚਾਰ ਸੱਤੇ ਅਠਾਈ, ਇਹ ਸਾਡੇ ਕੋਲ ਆਨਸਰ ਆ ਜਾਏਗਾ। ਗੁਣਾ ਕਰਨਾ ਹੈ ਉੱਪਰ ਵਾਲਿਆਂ ਨੂੰ ਉੱਪਰ ਅਤੇ ਥੱਲੇ ਵਾਲਿਆਂ ਨੂੰ ਥੱਲੇ। ਹਰ ਨੂੰ ਹਰ ਨਾਲ ਗੁਣਾ ਕਰ ਦੇਣਾ ਹੈ ਅਤੇ ਅੰਸ਼ ਨੂੰ ਅੰਸ਼ ਨਾਲ ਗੁਣਾ ਕਰ ਦੇਣਾ ਹੈ। ਅੱਗੇ ਆਪਾਂ ਵੇਖਦੇ ਹਾਂ ਜਿਵੇਂ ਤਿੰਨ ਬਟਾ ਦੋ ਗੁਣਾ ਮਾਈਨਸ ਦਾ ਸੱਤ ਬਟਾ ਪੰਜ ਮੰਨ ਲਓ ਸਾਡੇ ਕੋਲ, ਤਾਂ ਇਸ ਦੇ ਵਿੱਚ ਕੀ ਹੋਏਗਾ, ਇੱਕ ਰਕਮ ਪਲੱਸ ਦੀ ਹੈ ਅਤੇ ਇੱਕ ਰਕਮ ਮਾਈਨਸ ਦੀ ਹੈ। ਉੱਪਰ ਜਿਹੜੀ ਮਾਈਨਸ ਸੱਤ ਨਾਲ ਕਰਾਂਗੇ, ਥੱਲੇ ਜਿਹੜਾ ਦੋ ਗੁਣਾ ਪੰਜ ਨੂੰ ਅਸੀਂ ਗੁਣਾ ਕਰਾਂਗੇ, ਤਾਂ ਸਾਡਾ ਆਨਸਰ ਕੀ ਆਵੇਗਾ? ਇੱਕ ਪਲੱਸ ਤੇ ਇੱਕ ਮਾਈਨਸ, ਤਿੰਨ ਪਲੱਸ ਦਾ ਹੈ ਤੇ ਸੱਤ ਮਾਈਨਸ ਦਾ ਹੈ, ਤੇ ਸੱਤ ਤੀਆ ਇੱਕੀ, ਇੱਕੀ ਜਿਹੜਾ ਆਏਗਾ ਉਹ ਮਾਈਨਸ ਦਾ ਆਏਗਾ, ਇੱਕੀ ਬਟਾ ਦਸ। ਇਹ ਸਾਡੇ ਕੋਲ ਆਨਸਰ ਹੋ ਜਾਏਗਾ। ਨੰਬਰ ਤਿੰਨ 'ਤੇ ਆਪਾਂ ਗੱਲ ਕਰਦੇ ਹਾਂ, ਜੇਕਰ ਦੋਨੋਂ ਰਕਮਾਂ ਮਾਈਨਸ ਦੀਆਂ ਹੋ ਜਾਣ, ਮਾਈਨਸ ਨੌ ਬਟਾ ਚਾਰ ਗੁਣਾ ਪੰਜ ਬਟਾ ਦੋ, ਮਾਈਨਸ ਦਾ ਪੰਜ ਬਟਾ ਦੋ, ਤਾਂ ਇਸ ਦੇ ਵਿੱਚ ਮਾਈਨਸ ਨੌ ਤੇ ਗੁਣਾ ਮਾਈਨਸ ਪੰਜ, ਥੱਲੇ ਬਟੇ ਵਿੱਚ ਚਾਰ ਗੁਣਾ ਦੋ, ਤਾਂ ਇਹ ਮਾਈਨਸ ਮਾਈਨਸ ਪਲੱਸ ਹੋ ਜਾਏਗਾ। ਦੋਵੇਂ ਰਕਮਾਂ ਮਾਈਨਸ ਦੀਆਂ ਹੋਣ ਤਾਂ ਪਲੱਸ ਹੁੰਦਾ ਹੈ, ਤਾਂ ਸਾਡੇ ਕੋਲ ਆ ਜਾਏਗਾ ਨੌ ਪੰਜ ਸੱਤ ਪੰਤਾਲੀ ਬਟਾ ਚਾਰ ਦੂਣੀ ਅੱਠ। ਇਹ ਸਾਡੇ ਕੋਲ ਆਨਸਰ ਪਲੱਸ ਵਿੱਚ ਆਏਗਾ। ਨੰਬਰ ਚਾਰ 'ਤੇ ਆਪਾਂ ਗੱਲ ਕਰਦੇ ਹਾਂ, ਇੱਕ ਮਾਈਨਸ ਹੋ ਗਈ, ਦੋਨੋਂ ਮਾਈਨਸ ਹੋ ਗਈਆਂ, ਜੇ ਇੱਧਰਲੀ ਰਕਮ ਮਾਈਨਸ ਵਿੱਚ ਹੋ ਜਾਵੇ, ਜਿਵੇਂ ਮਾਈਨਸ ਸੱਤ ਬਟਾ ਅੱਠ ਗੁਣਾ ਪੰਜ ਬਟਾ ਤਿੰਨ, ਤਾਂ ਇਸ ਦੇ ਵਿੱਚ ਮਾਈਨਸ ਸੱਤ ਤੇ ਗੁਣਾ ਪੰਜ ਬਟਾ ਅੱਠ ਗੁਣਾ ਤਿੰਨ, ਤਾਂ ਇਸ ਦਾ ਜਿਹੜਾ ਆਨਸਰ ਆਏਗਾ ਮਾਈਨਸ ਦਾ ਪੈਂਤੀ ਬਟਾ ਚੌਵੀ। ਇਹ ਸਾਡਾ ਆਨਸਰ ਹੋਏਗਾ। ਜੇ ਦੋਨੋਂ ਪਲੱਸ ਦੇ ਹਨ ਤਾਂ ਸਾਡਾ ਆਨਸਰ ਪਲੱਸ ਵਿੱਚ ਹੋਏਗਾ, ਜੇਕਰ ਇੱਕ ਮਾਈਨਸ ਦੀ ਹੈ ਤਾਂ ਸਾਡਾ ਆਨਸਰ ਮਾਈਨਸ ਵਿੱਚ ਹੋਏਗਾ, ਜੇ ਦੋਨੋਂ ਮਾਈਨਸ ਦੀਆਂ ਤਾਂ ਸਾਡਾ ਆਨਸਰ ਪਲੱਸ ਵਿੱਚ ਹੋਏਗਾ, ਜੇ ਦੋਨੋਂ ਇੱਕ ਮਾਈਨਸ ਹੈ ਅਤੇ ਦੂਸਰੀ ਪਲੱਸ ਹੈ ਤਾਂ ਸਾਡਾ ਆਨਸਰ ਮਾਈਨਸ ਵਿੱਚ ਹੋਏਗਾ। ਇਹ ਭਿੰਨਾਂ ਦਾ ਜੋੜ ਗੁਣਾ ਹੁੰਦੀ ਹੈ, ਉੱਪਰ ਵਾਲਿਆਂ ਨੂੰ ਉੱਪਰ ਗੁਣਾ ਕਰ ਦੇਣੀ ਹੈ ਅਤੇ ਨੀਚੇ ਵਾਲਿਆਂ ਨੂੰ ਨੀਚੇ ਗੁਣਾ ਕਰ ਦੇਣੀ ਹੈ, ਹਰ ਨੂੰ ਹਰ ਨਾਲ ਗੁਣਾ ਕਰ ਦੇਣਾ ਹੈ ਅਤੇ ਅੰਸ਼ ਨੂੰ ਅੰਸ਼ ਨਾਲ ਗੁਣਾ ਕਰ ਦੇਣਾ ਹੈ, ਤਾਂ ਸਾਡਾ ਜਿਹੜਾ ਹੈ ਆਨਸਰ ਆ ਜਾਂਦਾ ਹੈ। ਬਹੁਤ ਹੀ ਸੌਖਾ ਹੁੰਦਾ ਹੈ ਭਿੰਨਾਂ ਦੀ ਗੁਣਾ ਕਰਨੀ। ਤਾਂ ਅੱਗੇ ਆਪਾਂ ਕਰ ਕਰਦੇ ਹਾਂ ਭਾਗ ਦੀ। ਭਾਗ ਕਿਵੇਂ ਕੀਤੀ ਜਾਂਦੀ ਭਿੰਨਾਂ ਦੀ ਭਾਗ। ਤਾਂ ਭਾਗ ਦੇ ਵਿੱਚ ਆਪਾਂ ਕੀ ਕਰਨਾ ਹੈ, ਪਹਿਲਾ ਸਵਾਲ ਲੈਂਦੇ ਆਪਾਂ ਭਾਗ ਦਾ। ਤਾਂ ਭਾਗ ਦੇ ਵਿੱਚ ਜਿਵੇਂ ਪੰਜ ਬਟਾ ਸੱਤ ਨੂੰ ਭਾਗ ਕਰਨਾ ਹੈ ਤਿੰਨ ਬਟਾ ਚਾਰ ਨਾਲ, ਤਾਂ ਇਹਦੇ 'ਚ ਤੁਸੀਂ ਕੀ ਕਰਨਾ ਹੈ, ਪੰਜ ਬਟਾ ਸੱਤ ਭਾਗ ਨੂੰ ਤੁਸੀਂ ਬਦਲ ਦੇਣਾ ਹੈ। ਭਾਗ ਦਾ ਕੀ ਉਲਟ ਹੁੰਦਾ ਹੈ? ਗੁਣਾ ਹੁੰਦੀ ਹੈ। ਭਾਗ ਦਾ ਉਲਟ ਗੁਣਾ ਹੁੰਦਾ ਹੈ। ਜਿਸ ਤਰ੍ਹਾਂ ਪਲੱਸ ਦਾ ਉਲਟ ਮਾਈਨਸ ਹੁੰਦੀ ਹੈ ਤੇ ਭਾਗ ਦਾ ਉਲਟ ਗੁਣਾ ਹੁੰਦੀ ਹੈ। ਤਾਂ ਜਦੋਂ ਅਸੀਂ ਭਾਗ ਨੂੰ ਗੁਣਾ ਵਿੱਚ ਉਲਟਾ ਦਿਆਂਗੇ ਤਾਂ ਅੱਗੇ ਵਾਲੀ ਜਿਹੜੀ ਰਕਮ ਹੈ ਉਸ ਨੂੰ ਵੀ ਉਲਟਾ ਦਿਆਂਗੇ, ਭਿੰਨ ਨੂੰ ਉਲਟਾ ਦਿਆਂਗੇ, ਜਿਹੜਾ ਅੰਸ਼ ਹੈ ਉਹਨੂੰ ਹਰ ਬਣਾ ਦਿਆਂਗੇ ਤੇ ਹਰ ਨੂੰ ਅੰਸ਼ ਬਣਾ ਦੇਵਾਂਗੇ। ਜਿਵੇਂ ਚਾਰ ਉੱਪਰ ਚਲਾ ਜਾਏਗਾ ਤੇ ਤਿੰਨ ਨੀਚੇ ਬਟੇ ਵਿੱਚ ਆ ਜਾਵੇਗਾ। ਉੱਪਰ ਵਾਲੇ ਨੂੰ ਉੱਪਰ ਗੁਣਾ ਕਰ ਦੇਣਾ, ਥੱਲੇ ਵਾਲੇ ਨੂੰ ਗੁਣਾ ਥੱਲੇ ਕਰ ਦੇਣਾ। ਬਾਕੀ ਅੱਗੇ ਜਿਵੇਂ ਅਸੀਂ ਗੁਣਾ ਕਰਦੇ ਸੀ ਉਵੇਂ ਕਰਨਾ। ਪੰਜ ਚੌਕਾ ਵੀਹ ਤੇ ਬਟਾ ਸੱਤ ਤੀਆ ਇੱਕੀ, ਸਾਡੇ ਕੋਲ ਆਨਸਰ ਆ ਜਾਏਗਾ। ਨੰਬਰ ਦੋ ਤੇ ਜੇ ਇੱਕ ਰਕਮ ਮਾਈਨਸ ਦੀ ਹੋਵੇ ਤਾਂ ਸੱਤ ਬਟਾ ਪੰਜ ਨੂੰ ਭਾਗ ਕਰਨਾ ਹੈ ਅੱਠ ਬਟਾ ਤਿੰਨ ਨਾਲ, ਤਾਂ ਮਾਈਨਸ ਸੱਤ ਬਟਾ ਪੰਜ ਉਵੇਂ ਰਹੇਗਾ ਤੇ ਭਾਗ ਨੂੰ ਅਸੀਂ ਗੁਣਾ ਬਣਾ ਦੇਵਾਂਗੇ ਤਾਂ ਤਿੰਨ ਉੱਪਰ ਚਲਾ ਜਾਏਗਾ ਤੇ ਅੱਠ ਥੱਲੇ ਆ ਜਾਏਗਾ। ਤਿੰਨ ਅੰਸ਼ ਬਣ ਜਾਵੇਗਾ ਤੇ ਅੰਸ਼ ਨੂੰ ਹਰ ਬਣਾ ਦੇਵਾਂਗੇ ਤੇ ਹਰ ਨੂੰ ਅੰਸ਼ ਬਣਾ ਦੇਵਾਂਗੇ। ਤਾਂ ਗੁਣਾ ਕਰ ਦੇਵਾਂਗੇ, ਸੱਤ ਤੀਆ ਇੱਕੀ, ਮਾਈਨਸ ਦਾ ਇੱਕੀ ਆਵੇਗਾ ਕਿਉਂਕਿ ਸੱਤ ਮਾਈਨਸ ਦਾ ਤੇ ਤਿੰਨ ਪਲੱਸ ਦਾ, ਤੇ ਅੱਠ ਪੰਜਾ ਚਾਲੀ, ਇੱਕੀ ਬਟਾ ਚਾਲੀ ਸਾਡੇ ਕੋਲ ਆਨਸਰ ਹੋਏਗਾ। ਤੀਸਰੇ ਸਵਾਲ ਦੀ ਆਪਾਂ ਗੱਲ ਕਰਦੇ ਹਾਂ ਕਿ ਜੇਕਰ ਦੋਨੋਂ ਰਕਮਾਂ ਮਾਈਨਸ ਦੀ ਹੋ ਜਾਣ, ਮਾਈਨਸ ਨੌ ਬਟਾ ਪੰਜ ਨੂੰ ਭਾਗ ਕਰਨਾ ਹੈ ਆਪਾਂ ਮਾਈਨਸ ਦੋ ਬਟਾ ਗਿਆਰਾਂ ਦੇ ਨਾਲ, ਤਾਂ ਅਸੀਂ ਕੀ ਕਰਾਂਗੇ? ਨੌ ਮਾਈਨਸ ਨੌ ਬਟਾ ਪੰਜ ਨੂੰ ਭਾਗ ਕਰ ਦਿਆਂਗੇ, ਭਾਗ ਨੂੰ ਅਸੀਂ ਗੁਣਾ ਕਰ ਦਿਆਂਗੇ ਤੇ ਗਿਆਰਾਂ ਉੱਪਰ ਚਲਾ ਜਾਏਗਾ ਤੇ ਦੋ ਜਿਹੜਾ ਨੀਚੇ ਆ ਜਾਏਗਾ। ਤਾਂ ਇਸ ਦੇ ਵਿੱਚ ਇੱਕ ਉੱਪਰ ਮਾਈਨਸ ਇੱਕ ਨੀਚੇ ਮਾਈਨਸ ਹੈ, ਤਾਂ ਦੋ ਮਾਈਨਸਾਂ ਹੋ ਗਈਆਂ ਤੇ ਗਿਆਰਾਂ ਨਾਲ ਨੜਿਨਵੇਂ ਬਟਾ ਦਸ, ਜਾਂ ਉੱਪਰ ਇੱਕ ਮਾਈਨਸ ਇੱਕ ਪਲੱਸ, ਇਹਨੂੰ ਮਾਈਨਸ ਤੇ ਇੱਥੇ ਵੀ ਮਾਈਨਸ ਆ ਜਾਏਗੀ ਤੇ ਮਾਈਨਸ ਨਾਲ ਮਾਈਨਸ ਕੈਂਸਲ ਹੋ ਜਾਏਗੀ। ਤਾਂ ਜਿਹੜਾ ਸਾਡਾ ਆਨਸਰ ਹੋਏਗਾ ਉਹ ਪਲੱਸ ਵਿੱਚ ਆਏਗਾ। ਉੱਪਰ ਮਾਈਨਸ ਨੌ, ਇੱਕ ਪਲੱਸ ਦੀ ਇੱਕ ਮਾਈਨਸ ਦੀ, ਮਾਈਨਸ ਦੇ ਨੜਿਨਵੇਂ, ਪੰਜ ਗੁਣਾ ਦਸ ਮਾਈਨਸ ਦੇ ਦਸ, ਤੇ ਮਾਈਨਸ ਨਾਲ ਮਾਈਨਸ ਜਿਹੜੀ ਕੈਂਸਲ ਹੋ ਜਾਏਗੀ। ਤਾਂ ਅੱਗੇ ਆਪਾਂ ਸਵਾਲ ਨੰਬਰ ਚਾਰ ਕਰਦੇ ਹਾਂ, ਹੋਰ ਕਰਕੇ ਵੇਖਦੇ ਹਾਂ। ਜਿਵੇਂ ਸਾਡੇ ਕੋਲ ਮਿਕਸ ਭਿੰਨ ਦਿੱਤੀ, ਮਿਸ਼ਰਤ ਭਿੰਨ ਦਿੱਤੀ ਹੈ, ਪੰਜ ਸਹੀ ਦੋ ਬਟਾ ਤਿੰਨ, ਇਹਨੂੰ ਭਾਗ ਕਰਨਾ ਹੈ ਦੋ ਸਹੀ ਇੱਕ ਬਟਾ ਪੰਜ ਦੇ ਨਾਲ। ਤਾਂ ਪਹਿਲਾਂ ਅਸੀਂ ਮਿਸ਼ਰਤ ਭਿੰਨ ਨੂੰ ਜਿਹੜਾ ਸਧਾਰਨ ਭਿੰਨ ਦੇ ਵਿੱਚ ਬਦਲ ਲਵਾਂਗੇ। ਸਧਾਰਨ ਭਿੰਨ ਦੇ ਵਿੱਚ ਬਦਲਣ ਦਾ ਤਰੀਕਾ ਕੀ ਹੁੰਦਾ? ਪੰਜ ਨੂੰ ਤਿੰਨ ਨਾਲ ਗੁਣਾ ਤੇ ਪਲੱਸ ਦੋ, ਪੰਜ ਤੀਹ ਪੰਦਰਾਂ, ਪੰਦਰਾਂ ਤੇ ਦੋ ਸਤਾਰਾਂ, ਸਤਾਰਾਂ ਬਟਾ ਤਿੰਨ, ਇਹ ਮਾਈਨਸ ਦੇ ਸਤਾਰਾਂ ਬਟਾ ਤਿੰਨ, ਇਹਨੂੰ ਗੁਣਾ ਕਰ ਦਿਆਂਗੇ ਚਲੋ ਆਪਾਂ ਗੁਣਾ ਅਗਲੀ ਇੱਥੇ ਭਾਗ ਕਰਨਾ ਹੈ ਆਪਾਂ, ਤਾਂ ਮਿਸ਼ਰਤ ਭਿੰਨ ਨੂੰ ਸਧਾਰਨ ਭਿੰਨ 'ਚ ਬਦਲਾਂਗੇ। ਪੰਜ ਦੂਣੀ ਦਸ, ਦਸ ਤੇ ਇੱਕ ਗਿਆਰਾਂ ਬਟਾ ਪੰਜ। ਤਾਂ ਇਸ ਨੂੰ ਅਸੀਂ ਅੱਗੇ ਮਾਈਨਸ ਸਤਾਰਾਂ ਬਟਾ ਤਿੰਨ, ਭਾਗ ਨੂੰ ਅਸੀਂ ਗੁਣਾ ਬਣਾ ਦਿਆਂਗੇ, ਤਾਂ ਇਹਨੂੰ ਅਸੀਂ ਉਲਟਾ ਦਿਆਂਗੇ ਪੰਜ ਬਟਾ ਗਿਆਰਾਂ। ਤੇ ਸਤਾਰਾਂ ਨੂੰ ਪੰਜ ਨਾਲ ਗੁਣਾ ਕਰਾਂਗੇ, ਸਤਾਰਾਂ ਪੰਜ ਪਚਾਸੀ, ਇੱਕ ਰਕਮ ਮਾਈਨਸ ਦੀ ਇੱਕ ਪਲੱਸ ਦੀ, ਤੇ ਆਨਸਰ ਸਾਡਾ ਮਾਈਨਸ 'ਚ ਆਏਗਾ, ਤੇ ਗਿਆਰਾਂ ਤੀਆ ਤੇਤੀ। ਇਹ ਸਾਡਾ ਆਨਸਰ ਹੋ ਜਾਏਗਾ, ਇਸ ਭਿੰਨ ਦਾ ਜਿਹੜੇ ਕੋਲ ਆਨਸਰ ਹੋ ਜਾਏਗਾ। ਇਹ ਸੀ ਅੱਜ ਦੀ ਛੋਟੀ ਜਿਹੀ ਕਲਾਸ। ਜੇ ਕਲਾਸ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਵੀ ਹਰੇਕ ਜਾਣਕਾਰੀ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਹਰੇਕ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਵੀ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਜਿਹੜੀ ਵੇਖਣ ਲਈ ਧੰਨਵਾਦ। ਇਸ ਤਰ੍ਹਾਂ ਦੇ ਹੋਰ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।